ਭਾਈ ਸਾਰੇ ਹੀ ਆਪਣੇ ਮੇਰੇ ਦੇਸ਼ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਵੀਰ ਜੀ ਆਏ ਆਪਾਂ ਪਿੰਡ ਮਾਈਸਰ ਖਾਨੇ, ਆਪਣੇ ਤੇ ਇਹ ਮੇਲਾ ਹੈ ਮਾਤਾ ਦਾ, ਇੱਥੇ ਆਪਾਂ ਨਤਮਸਤਕ ਹੋਣ ਆਏ ਸੀ। ਤੇ ਮੇਲੇ ਵਿੱਚ ਬਾਈ ਜੀ ਕੀ ਦੇਖਦੇ ਆਪਾਂ ਲੜੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ। ਆਹ ਦੇਖੋ ਵੀਰ ਜੀ ਕਿੰਨੀਆਂ ਵਧੀਆ ਲੜੀਆਂ। ਆਪਾਂ ਲੜੀਆਂ ਦੇਖ ਕੇ ਬਹੁਤ ਹੀ ਖੁਸ਼ ਹੋਏ ਹਾਂ। ਆਪਣੇ ਨਾਲ ਬਾਈ ਆਇਆ ਹੋਇਆ, ਦੱਸਦੇ ਆਪਾਂ ਲੜੀਆਂ ਬਾਰੇ। ਇਹਨੇ ਲੜੀਆਂ ਦਾ ਕੰਮ ਕੀਤਾ ਹੋਇਆ ਪਿੰਡ ਮਾਈਸਰ ਖਾਨੇ ਵਿੱਚ ਹੀ। ਉਹਦੋਂ ਆਪਾਂ ਪੁੱਛਾਂਗੇ ਵੀ ਆਪਾਂ ਲੜੀਆਂ ਦਾ ਕੀ ਪ੍ਰੋਸੀਜਰ ਹੈ, ਕਿਵੇਂ ਇਹ ਲਾਉਂਦਾ, ਕੀ ਕਰਦਾ ਇਹ। ਆਹ ਬਾਈ ਇਹ ਦੱਸੋ ਦੱਸੋ ਜੀ ਜਿਹੜੀ ਆਹ ਲੜੀਆਂ ਚੱਲੀਆਂ ਗਈਆਂ, ਇਹਦਾ ਕੀ ਪ੍ਰੋਸੀਜਰ ਆਪਣੇ ਕੋਲ, ਕਿਵੇਂ ਤੂੰ ਲਾ ਕੇ ਦੇਣਾ, ਕੱਲ੍ਹ ਨੂੰ ਜੇ ਕਿਸੇ ਪ੍ਰੋਗਰਾਮ ਤੇ ਲਗਾਉਣੇ ਉਹਨੇ ਕੀ ਕਰਕੇ ਦੇਣਗੇ ਉਹਨਾਂ ਲਈ?
ਵੀਰ ਜੀ ਆਪਣਾ ਵਿਆਹ ਸ਼ਾਦੀਆਂ ਤੇ ਲਾਉਣ ਵਾਸਤੇ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਕਿਸੇ ਵੀ ਤਰ੍ਹਾਂ ਦੀ ਲੜੀ, ਡਿਜ਼ਾਈਨ ਵਾਲੀ, ਜਿਹੜੀ ਵੀ ਕੰਪਿਊਟਰ ਵਾਲੀ, ਸਿਸਟਮ ਤੋਂ ਲੈ ਕੇ ਸਾਰੇ ਤਰ੍ਹਾਂ ਦੀ ਸਹੂਲਤ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ, ਹਾਂ ਹਾਂਜੀ, ਠੀਕ ਹੈ ਜੀ,
ਜਿਹੋ ਜਿਹੀ ਵੀ ਕਹੇਗਾ ਆਪਾਂ ਵੀ ਡਿਜ਼ਾਈਨ ਦਿਖਾਊਗਾ, ਉਹ ਜਿਹਾ ਡਿਜ਼ਾਈਨ ਚਲਾ ਦਿਆਂਗੇ ਬਾਈ।
ਠੀਕ ਹੈ ਜੀ। ਅਤੇ ਵੀਰ ਜੀ ਇੱਕ ਪਲੇਟਾਂ ਪਲੂਟਾਂ ਦੇ ਵਿੱਚ ਪਾਉਂਦੇ ਨੇ, ਪਲੇਟਾਂ ਜਾਂ ਕੋਈ ਜਾਂ ਗੁਬਾਰੇ ਜਾਂ ਕੋਈ ਹੋਰ
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਸਭ ਸਭ ਹਾਂਜੀ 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 ਹਾਂਜੀ, ਸਾਰਾ ਕੁਝ ਹੈ।
ਡਿਸਪਲੇ ਬਾਈ ਦੇ ਵਿੱਚ ਸਾਰਾ ਹੁੰਦਾ ਹੀ ਹੋਵੇ ਤੁਹਾਨੂੰ। ਠੀਕ ਹੈ। ਤੇ ਆਪਣੀ ਬਾਈ ਕਿੱਥੋਂ ਕਿੱਥੇ ਲਾ ਕੇ ਆ ਸਕਦਾ, ਕਿਵੇਂ ਕਿੱਥੋਂ ਤੇ ਕੰਮ ਕਰਦੇ ਹੋ
ਜਿੱਥੋਂ ਵੀ ਕਹੂਗਾ ਅਗਲਾ, ਪੰਜਾਬ 'ਚ ਜਿੱਥੇ ਵੀ ਕਹੂਗਾ ਉਹ ਚ ਬਾਈ ਆਪਾਂ ਸਾਰਾ ਕੁਝ ਦੱਸ ਦਿਆਂਗੇ ਅਗਲੇ ਨੂੰ, ਜਿੱਥੇ ਦਾ ਕੋਈ ਹੋਊਗਾ ਕਰ ਹਾਂ।
ਪੂਰੀ ਪੰਜਾਬ ਪੰਜਾਬ ਕਰਾ ਕੇ ਕੀ ਕਿਰਾਇਆ ਕਰੂਆ ਫਿਰ ਵਿੱਚ ਸੁੱਟ ਕੇ ਪਾਉਂਦਾ। ਠੀਕ ਹੈ, ਠੀਕ ਹੈ। ਪਾਉਣ ਦਾ ਕਿੰਨਾ ਕਿਲੋਮੀਟਰ ਉਹਨੂੰ ਕਿੰਨਾ ਚਿਰ ਪਹਿਲਾਂ ਦੱਸਿਆ ਹੋਇਆ,
ਉਹ ਤਾਂ ਜਦੋਂ ਵੀ ਕਹੂ ਅਗਲਾ, ਦੋ ਇੱਕ ਦੋ ਦਿਨ ਪਹਿਲਾਂ ਦੱਸ ਦੂ, ਬਸ ਉਸ ਹਿਸਾਬ ਨਾਲ ਹੋ ਜਾਂਦਾ ਫਿਰ।
ਕਿੰਨਾ ਕੁ ਪ੍ਰੋਗਰਾਮ ਅਟੈਂਡ ਕਰ ਸਕਦਾ, ਕਿੰਨਾ ਕੁ ਪ੍ਰੋਗਰਾਮ ਠੀਕ ਹੈ, ਛੋਟੇ ਤੋਂ ਛੋਟਾ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਕਿੱਦਾਂ ਕੁ ਵੀ ਪ੍ਰੋਗਰਾਮ ਉਹ ਅਟੈਂਡ ਕਰੇਗਾ।
ਜਿੱਦਾਂ ਵੀ ਕਹੂ ਅਗਲਾ, ਹਾਂ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਵੱਡੇ ਤੋਂ ਵੱਡਾ। ਹਾਂ ਜੀ, ਟੈਂਟ ਕਰਾਂਗੇ।
ਵੀਰ ਜੀ ਇਹ ਆਪਾਂ ਨੂੰ ਇਹ ਦੱਸਦਾ ਵੀਰ ਜੀ ਆਪਣੇ ਮਾਈਸਰ ਖਾਨਾ ਪਿੰਡ ਹੈ ਵੀਰ ਦਾ, ਆਪਣੇ ਕੋਲ ਹੀ ਦੁਕਾਨ ਹੈ ਜੀ। ਆਪਾਂ Manjinder cloth house ਤੁਹਾਨੂੰ ਪਤਾ ਹੀ ਹੈ, ਆਪਣਾ ਕੱਪੜੇ ਦਾ ਸ਼ੋਰੂਮ ਹੈ ਤੇ ਮੇਰੇ ਕੋਲ ਹੀ ਵੀਰ ਦੀ ਦੁਕਾਨ ਹੈ, ਆ ਗੁਆਂਢ ਹੀ ਆਪਣਾ। ਤੇ ਇਹ ਵੀਰ ਦਾ ਬਹੁਤ ਵਧੀਆ ਲੜੀਆਂ ਦਾ। ਇਹ ਬਾਈ ਇਹ ਕਹਿੰਦਾ ਵੀ ਜਿਹੋ ਜਿਹਾ ਕੋਈ ਮਰਜ਼ੀ ਹੋਵੇ ਪ੍ਰੋਗਰਾਮ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ, ਜਿੱਦਾਂ ਇਹ ਪ੍ਰੋਗਰਾਮ ਹੈ ਵੀਰ ਜੀ ਦੱਸੋ ਇੱਕ ਦਿਨ ਪਹਿਲਾਂ ਤੁਹਾਡਾ ਆਰਡਰ ਬੁੱਕ ਹੋਊਗਾ। ਆਹ ਦੇਖ ਹੀ ਰਹੇ ਹੋ ਵੀਰ ਜੀ, ਦੇਖੋ ਤੁਸੀਂ ਚੀਜ਼ ਦੇਖੋ ਕਿੰਨੀ ਸੋਹਣੀ ਬਣਾਈ ਹੈ। ਇਹ ਵੀ ਜੀ ਆਪਣੇ ਮੰਦਿਰ ਹੈ ਮਾਈਸਰ ਖਾਨਾ ਦੇ, ਮਾਈਸਰ ਖਾਨਾ ਦੇ ਮੰਦਿਰ ਵਿੱਚ ਜੀ ਆਏ ਵਾਰ ਇਹ ਇਹਦੇ ਕੋਲੇ ਸਾਰੀ ਬੁੱਕ ਹੁੰਦੀ ਹੈ। ਬਹੁਤ ਵੱਡੀ ਗੱਲਬਾਤ ਹੈ ਇਹਦੇ ਕੋਲ ਲੜੀਆਂ ਦੀ, ਵਧੀਆ ਲੜੀਆਂ ਜਿੱਦੀਆਂ ਮਰਜ਼ੀ ਪਵਾਓ ਉਹ ਵੀ ਪਾਊਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗਾ। ਵਾਜਬ ਰੇਟ ਕਰੂਗਾ ਵੀਰ ਜੀ, ਆਪਣੇ ਕੋਲੇ ਕੋਈ ਹੈ ਨਹੀਂ ਹੈ ਵੀ ਰੇਟ ਵੀ ਵੀਰ ਜੀ ਵੱਧ ਲੈਂਦੇ, ਆਪਣਾ ਆਪਦਾ ਬੰਦਾ ਜਿਵੇਂ ਕਹੋਗੇ ਉਵੇਂ ਕਰ ਦਾਂਗੇ ਆਪਾਂ। ਜੇ ਕਿਸੇ ਨੇ ਕੋਈ ਪ੍ਰੋਗਰਾਮ ਹੈ, ਕੋਈ ਅਖੰਡ ਪਾਠ ਹੈ ਜਾਂ ਕੋਈ ਵਿਆਹ ਹੈ ਕਿਸੇ ਦੇ, ਕੋਈ ਛੋਟਾ ਪ੍ਰੋਗਰਾਮ ਹੈ, ਵੱਡਾ ਪ੍ਰੋਗਰਾਮ ਹੈ, ਕੋਈ ਗੁਰਦੁਆਰੇ ਦੇ ਪ੍ਰੋਗਰਾਮ ਹੈ, ਕਿਸੇ ਦੇ ਸਾਂਝਾ ਸਥਾਨ ਹੋਵੇ, ਤਾਂ ਵੀਰ ਜੀ ਪ੍ਰੋਗਰਾਮ ਆਪਣਾ ਬੁੱਕ ਕਰਾਉਣ ਵਾਸਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਦਾ, ਜਦੋਂ ਮਰਜ਼ੀ ਨੰਬਰ ਮਾਰੋ ਵੀਰ ਜੀ, ਪ੍ਰੋਗਰਾਮ ਬੁੱਕ ਹੋਊ ਤੁਹਾਡਾ। ਤੇ ਕੰਮ ਵਿੱਚ ਵੀ ਜੀ ਨਹੀਂ ਹੁੰਦਾ ਕੋਈ ਲਾਂਭਾ ਨਹੀਂ ਵੀਰ ਜੀ ਆਊ ਤੁਹਾਨੂੰ। ਆਪਾਂ ਵੈਸੇ ਤੇ ਮਾਤਾ ਜੀ ਦਾ ਇਤਿਹਾਸ ਹੈ, ਇਹ ਬਹੁਤ ਹੀ ਪ੍ਰਾਚੀਨ ਪੁਰਾਣਾ ਮੰਦਿਰ ਹੈ ਜੀ। ਪੰਦਰਾਂ ਸੌ ਪੰਦਰਾਂ ਈਸਵੀ ਤੋਂ ਲੈ ਕੇ ਜੀ ਹੁਣ ਤੱਕ ਬਹੁਤ ਜ਼ਿਆਦਾ ਵੱਡਾ ਮੇਲਾ ਭਰਦਾ ਜੀ ਛੇ ਮਹੀਨਿਆਂ ਤੋਂ। ਇੱਥੇ ਇੱਕ ਤਾਂ ਅੱਸੂ ਦੀ ਛੱਤ ਜੀ, ਇੱਕ ਚੇਤ ਦੀ ਛੱਤ ਜੀ। ਇੱਥੇ ਆਪ ਮਾਤਾ ਜੀ ਦੀ ਜੋਤ ਪ੍ਰਗਟ ਹੁੰਦੀ ਹੈ ਮੰਦਿਰ ਦੇ ਵਿੱਚ ਜੀ, ਜੋ ਕਿ ਲੋਕ ਇੱਥੇ ਆ ਕੇ ਸਰਧਾ ਨਾਲ ਮੱਥਾ ਟੇਕਦੇ ਆ ਤੇ ਲੋਕਾਂ ਦੀਆਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ।
ਅਤੇ ਸਾਹਮਣੇ ਜੀ ਦੇਖੋ ਮਟੀਲ ਹੈ ਜੀ, ਇੱਥੇ ਮਤਲਬ ਮਿੱਟੀ ਕੱਢੀ ਜਾਂਦੀ ਹੈ, ਲੋਕਾਂ ਨੂੰ ਸਰਦਾ ਜੀ ਬਹੁਤ ਜ਼ਿਆਦਾ, ਜੋ ਕਿ ਇੱਥੇ ਅ, ਸੁੱਖਾਂ ਪੂਰੀਆਂ ਹੁੰਦੀਆਂ।
ਹੁੰਦੀਆਂ ਹਨ। ਅਤੇ ਨਾਲ ਇੱਥੇ ਵੀ ਜੀ ਮੇਲੇ ਦੇ ਵਿੱਚ ਬਹੁਤ ਹੀ ਅ, ਵਧੀਆ ਬਾਜ਼ਾਰ ਲੱਗਦੇ ਹਨ ਤੇ ਦੁਕਾਨਾਂ ਸਜਾਈਆਂ ਜਾਂਦੀਆਂ ਹਨ। ਅਤੇ ਵੀ ਜੀ ਇੱਕ ਆਪਣੇ ਅ, ਮਾਈਸਰਖਾਨੇ ਮੇਲੇ ਦੇ ਵਿੱਚ, ਮੇਲੇ ਦੇ ਅ, ਮੰਦਿਰ ਦੇ ਸਾਹਮਣੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ, ਬਹੁਤ ਆਲੀਸ਼ਾਨ ਗੁਰਦੁਆਰਾ ਵੀ ਜੀ, ਉੱਥੇ ਵੀ ਲੋਕ ਨਤਮਸਤਕ ਹੁੰਦੇ ਹਨ, ਮੱਥਾ ਟੇਕਦੇ ਹਨ ਅਤੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਤੇ ਆਪਾਂ ਸਾਰੇ ਹੀ, ਮੈਂ ਦੇਸ਼ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਇੱਕ ਤਾਂ ਚੇਤ ਦੀ ਛਠ ਨੂੰ ਅਤੇ ਇੱਕ ਅੱਸੂ ਦੀ ਛਠ ਨੂੰ ਇੱਥੇ ਵੀ ਜੀ ਮੇਲਾ ਬਹੁਤ ਵੱਡੀ ਅ, ਗਿਣਤੀ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ, ਮੇਲਾ ਭਰਦਾ ਹੈ, ਤੇ ਇੱਕ ਵਾਰੀ ਆ ਕੇ ਜ਼ਰੂਰ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਨਾਲ ਹੀ ਵੀ ਜੀ ਬੇਨਤੀ ਮੈਂ ਇਹ ਕਰਦਾ ਜੋ ਆਪਾਂ ਊਂ ਤਾਂ ਤਰਸੇਮ ਸਿੰਘ ਨੇ ਆਪਾਂ ਨੂੰ ਸਾਰਾ ਕੁਝ ਦੱਸ ਹੀ ਦਿੱਤਾ ਵੀ ਜੀ, ਮੈਂ ਫਿਰ ਫਿਰ ਮੈਂ ਬੇਨਤੀ ਕਰਦਾ ਵੀ ਵੀ ਜੀ ਉਹ ਉਹਦਾ ਕੰਮ ਬਹੁਤ ਵਧੀਆ ਹੈ, ਉਹਦੇ ਕੋਲ ਸਾਰਾ ਮਤਲਬ ਪ੍ਰੋਗਰਾਮ ਜਿਹੜਾ ਲੜੀਆਂ ਦਾ ਪ੍ਰੋਗਰਾਮ ਹੈ ਬਹੁਤ ਵਧੀਆ ਅ, ਵੱਡੀ ਅ, ਮਾਤਰਾ ਦੇ ਵਿੱਚ ਉਹਦੇ ਕੋਲੇ ਹੈ। ਜੇ ਕਿਸੇ ਨੇ ਮਤਲਬ ਵਿਆਹ ਸ਼ਾਦੀ ਹੋਵੇ ਜਾਂ ਮਤਲਬ ਆਪਣੇ ਕੋਈ ਛੋਟਾ ਮੋਟਾ ਪ੍ਰੋਗਰਾਮ ਹੁੰਦਾ ਜੀ, ਤੇ ਇੱਕ ਵਾਰੀ ਸੇਵਾ ਦਾ ਮੌਕਾ ਵੀਰ ਜੀ ਨੂੰ ਜ਼ਰੂਰ ਦਿਓ। ਉੱਤੇ ਸਕਰੀਨ ਤੇ ਉਹਦਾ ਨੰਬਰ ਚੱਲ ਰਿਹਾ ਹੈ, ਤੇ ਜੇ ਕਿਸੇ ਨੂੰ ਲੋੜ ਹੋਵੇ ਫੋਨ ਮਾਰੋ ਵੀਰ ਜੀ, ਗੱਲਬਾਤ ਕਰੋ। ਬਾਈ ਬਾਜ਼ਾਰ ਨਾਲੋਂ ਸਸਤਾ ਹੈ, ਮੇਰੀ ਜ਼ਿੰਮੇਵਾਰੀ ਹੈ, ਬਾਜ਼ਾਰ ਨਾਲੋਂ ਸਸਤਾ ਕਰਵਾਵਾਂਗੇ। ਇੱਕ ਵਾਰੀ ਜ਼ਰੂਰ ਉਹਨੂੰ ਮ, ਫੋਨ ਮਾਰ ਕੇ ਪੁੱਛੋ। ਆਪਾਂ ਬੋਲਿਆ Manjinder cloth house, ਪਿੰਡ ਮਾਈਸਰ ਖਾਨਾ। ਮੇਰਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ ਹੈ, ਮੇਰੇ ਨਾਲ ਵੀ ਗੱਲ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।